The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਇੱਕ ਇਸ ਵੇਲੇ ਦੀ ਵੱਡੀ ਤੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਜਾ ਰਹੇ ਹਾਂ, ਕਿਉਂਕਿ ਵਿਦਿਆਰਥੀਆਂ ਦੀ ਲਗਾਤਾਰ ਗੱਲ ਕੀਤੀ ਜਾਂਦੀ ਹੈ। ਵਿਦਿਆਰਥੀ ਚੰਗੇ ਜੀਵਨ ਦੀ ਤਲਾਸ਼ ਦੇ ਵਿੱਚ ਇੱਕ ਚੰਗੇ ਭਵਿੱਖ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਧੜਾ ਧੜ ਜਾਣ ਦਾ ਰੁਝਾਨ ਰੱਖਦੇ ਨੇ। ਹਾਲ ਦੇ ਵਿੱਚ ਮੰਦਭਾਗੀ ਖਬਰ ਬਰਨਾਲਾ ਦੇ ਪਿੰਡ ਭਦੌੜ ਦੀ ਹੈ। ਤੇਈ ਸਾਲ ਦੀ ਗੁਰਮੀਤ ਕੌਰ ਡੇਢ ਸਾਲ ਪਹਿਲਾਂ ਕੈਨੇਡਾ ਦੀ ਧਰਤੀ ਤੇ ਪੜ੍ਹਨ ਦਾ ਸੁਪਨਾ ਸਾਕਾਰ ਕਰਨ ਵਾਸਤੇ ਜਾਂਦੀ ਹੈ, ਪਰ ਹਾਲ ਦੇ ਵਿੱਚ ਮੰਦਭਾਗੀ ਖਬਰ ਇਹ ਹੈ ਕਿ ਗੁਰਮੀਤ ਕੌਰ ਦੀ ਮੌਤ ਹੋ ਚੁੱਕੀ ਹੈ। ਮੌਤ ਹੋਣ ਦੇ ਵੱਡੇ ਕਾਰਨ ਕਿਹੜੇ-ਕਿਹੜੇ ਨੇ ਤੇ ਮੁੱਖ ਤੌਰ ਤੇ ਮਾਪਿਆਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਿਹੜਾ ਲੜਕੀ ਦੀ ਕੰਮਕਾਰ ਨੂੰ ਲੈ ਕੇ ਕਿਤੇ ਨਾ ਕਿਤੇ ਇਸ ਤਰੀਕੇ ਦੀ ਦਸ਼ਾ ਬਣੀ ਹੋਈ ਸੀ, ਲੜਕੀ ਦੇ ਵੱਲੋਂ ਗਾਹੇ ਬਗਾਹੇ ਮਾਪਿਆਂ ਦੇ ਨਾਲ ਜ਼ਿਕਰ ਵੀ ਕੀਤਾ ਜਾ ਰਿਹਾ ਸੀ। ਹਾਲ ਦੇ ਵਿੱਚ ਬੇਵੱਸ ਮਾਪੇ ਜਿਹੜੇ ਆਰਥਿਕ ਵਿਵਸਥਾ ਦੇ ਨਾਲ ਜੂਝਦੇ ਪਏ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਵਾਪਸ ਗੁਰਮੀਤ ਕੌਰ ਦੀ ਲਾਸ਼ ਨੂੰ ਪੰਜਾਬ ਦੀ ਧਰਤੀ ਦੇ ਵਿੱਚ ਪਿੰਡ ਵਿੱਚ ਲੈ ਕੇ ਆਉਣ ਨੂੰ ਜਿਹੜਾ ਤੇਰਾਂ ਤੋਂ ਚੌਦਾਂ ਲੱਖ ਰੁਪਏ ਦਾ ਵੱਡਾ ਖਰਚ ਵੀ ਚਾਹੀਦਾ ਹੈ, ਜਿਸ ਗੱਲ ਤੋਂ ਪਰਿਵਾਰ ਅਸਮਰੱਥ ਹੈ। ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਮਾਪਿਆਂ ਦੇ ਵੱਲੋਂ ਵੀ ਆਪਣਾ ਜਿਹੜਾ ਦੁੱਖ ਹੈ ਉਹ ਵੀ ਸਾਂਝਾ ਕੀਤਾ ਗਿਆ ਹੈ। ਤੇ ਹਾਲ ਦੇ ਵਿੱਚ ਮੰਦਭਾਗੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਜਾ ਰਹੇ ਹਾਂ। ਮਾਪਿਆਂ ਦੇ ਵੱਲੋਂ ਕੀ ਕੁਝ ਜ਼ਿਕਰ ਕੀਤਾ ਜਾ ਰਿਹਾ ਹੈ, ਪਰਿਵਾਰ ਦੇ ਰਿਸ਼ਤੇਦਾਰ ਭਾਈਚਾਰੇ ਦੇ ਵੱਲੋਂ ਇਸ ਮੰਦਭਾਗੀ ਖਬਰ ਬਾਬਤ ਜਿਹੜਾ ਪੂਰੀ ਗੱਲਬਾਤ ਸਾਂਝੀ ਕੀਤੀ ਗਈ ਹੈ, ਉਹ ਗੱਲਬਾਤ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਉਹ ਚਾਹੁੰਦੇ ਆ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲੇ ਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਿਰਿਆ ਕਰਮ ਕਰ ਸਕਣ ਉਹਦਾ ਜੀ।
ਕਿੱਡਾ ਕੁ ਪਰਿਵਾਰ ਹੈ ਜੀ, ਕਿਸ ਚੀਜ਼ 'ਤੇ ਗੁਜ਼ਾਰਾ ਇਹਨਾਂ ਦਾ, ਕੀ ਅ, ਲੱਗਦਾ ਤੁਹਾਨੂੰ?
ਇਹ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ ਜੀ, ਹੁਣ ਮਤਲਬ ਉੱਥੇ ਕੰਪਨੀ 'ਚ ਉੱਥੇ ਟਰਾਈਡੈਂਟ ਵਾਲਿਆਂ ਦੇ ਪ੍ਰਾਈਵੇਟ ਨੌਕਰੀ ਉੱਥੇ ਕਰਦੇ ਜੀ। ਪਹਿਲਾਂ ਟਰੱਕ ਡਰਾਈਵਰ ਸੀ, ਬਾਹਰ ਬੂਰ ਚਲਾਉਂਦੇ ਸੀ ਗੱਡੀ।
ਅ, ਜਿਵੇਂ ਅ, ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ, ਕੀ ਪ- ਪਰਿਵਾਰ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ?
ਨਹੀਂ ਜੀ, ਇੰਨਾ ਖਰਚਾ ਕਿਵੇਂ ਕਰਨਗੇ? ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਇਹਨਾਂ ਨੇ ਔਖੇ ਸੌਖੇ ਹੋ ਕੇ।
ਹੂੰ।
ਅਜੇ ਸੱਤ ਅੱਠ ਮਹੀਨੇ ਪਹਿਲਾਂ ਹੋਏ ਆ ਗਈ ਨੂੰ ਉਸਨੂੰ।
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਆ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਅਤੇ ਇਹ ਆਪਾਂ ਉਨੱਤੀ ਦਸੰਬਰ ਨੂੰ ਇੱਥੋਂ ਭੇਜੀ ਆ, ਤਕਰੀਬਨ ਅੱਠ ਕੁ ਮਹੀਨੇ ਹੋਏ ਨੇ ਪਹੁੰਚੀ ਨੂੰ ਅਤੇ ਮਤਲਬ ਪੜ੍ਹਨ ਵਾਸਤੇ ਗਈ ਸੀ, ਪੜ੍ਹ ਰਹੀ ਸੀਗੀ।
ਤੁਹਾਨੂੰ ਕਿਹਨੇ ਸੂਚਿਤ ਕੀਤਾ ਜੀ ਇਸ ਬਾਰੇ?
ਸਾਨੂੰ ਕੁੜੀਆਂ ਦਾ ਫੋਨ ਆਇਆ ਜੀ, ਪੁਲਿਸ ਦਾ ਫੋਨ ਆਇਆ ਉੱਧਰੋਂ।
ਹੂੰ। ਕੀ ਕਿਹਾ ਗਿਆ ਜੀ ਤੁਹਾਨੂੰ?
ਉਹ ਕਹਿੰਦੇ ਵੀ ਤੁਹਾਡੀ ਬੱਚੀ ਦੀ ਅਚਾਨਕ ਮੌਤ ਹੋ ਗਈ। ਉਹ ਕੁੜੀਆਂ ਨੇ ਦੇਖਿਆ ਤੇ ਪੁਲਿਸ ਨੂੰ ਕਾਲ ਕਰੀ, ਪੁਲਿਸ ਆ ਕੇ ਨੇ ਹੈਂਡਓਵਰ ਕਰੀ ਬੋਡੀ, ਫਿਰ ਪੁਲਿਸ ਦੀ ਕਾਲ ਆਈ ਹੈ ਜੀ।